ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਤਿੰਨ ਗਾਵਾਂ ਵਿਕਾਊ ਆ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਦੋ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਮ ਚਮਕੌਰ ਸਿੰਘ ਹੈ ਜੀ।
ਪਿੰਡ?
ਪਿੰਡ ਢਿੱਲਵਾਂ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ।
ਜ਼ਿਲ੍ਹਾ? ਠੀਕ ਆ ਬਾਈ, ਕਿੰਨੀ ਆ ਅੱਜ ਕੋਲ ਵਹਿੜਾਂ ਆਪਣੇ ਕੋਲ?
ਆਪਣੇ ਕੋਲ ਤਿੰਨ ਨਗ ਨੇ ਬਾਈ।
ਠੀਕ ਆ।
ਹਾਂ,
ਪਹਿਲੀ ਜਾਣਕਾਰੀ ਦੀ ਲਓ ਜੀ।
ਇਹ ਜਰਸੀ ਬੈੜ ਆ ਬਾਈ, ਤੀਜਾ ਸੂਆ ਇਹ, ਤੇ ਦੁੱਧ ਹੁਣ ਹੋਊ ਇਹਦੇ ਥੱਲੇ ਤੇਰਾਂ ਕਿੱਲੋ।
ਹਾਂਜੀ ਹਾਂਜੀ, ਤੇਰਾਂ ਲੀਟਰ।
ਹਾਂ ਜੀ।
ਠੀਕ ਆ।
ਤੇ
ਕਿੰਨਾ ਕੁ ਟਾਈਮ ਹੋ ਗਿਆ ਵੀਰੇ ਸੂਈ ਨੂੰ?
ਸੂਈ ਨੂੰ ਇਹਨੂੰ ਤਾਜ਼ੀ ਸੂਈ ਹੋਈ, ਬੱਚਾ ਮਰ ਗਿਆ ਜੀ ਇਹਦਾ, ਮਨ ਪੰਦਰਾਂ ਕੁ ਦਿਨ ਹੀ ਹੋਏ।
ਠੀਕ ਆ। ਠੀਕ ਆ ਜੀ। ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ। ਤੇ ਰੇਟ ਭਰਾ ਜਾਇਜ਼ ਇਹਦਾ?
ਰੇਟ ਜਾਇਜ਼ ਜਾਂ ਪੰਤਾਲੀ ਹਜ਼ਾਰ ਦੀ ਦੇ ਦਾਂਗੇ ਜੀ।
ਠੀਕ ਹੈ ਜੀ, ਚਾਹੇ ਦੋ ਡੰਗ ਚੋਲੇ ਜੀ।
ਹਾਂ, ਦੋ ਡੰਗ ਚਾਰ ਡੰਗ ਆਪਣੇ ਘਰੇ ਤਸੱਲੀ ਕਰ ਲਈ।
ਠੀਕ ਹੈ ਜੀ। ਲੋ ਭਰਾ ਚੈੱਕ ਤੇ ਤਸੱਲੀ ਤੁਸੀਂ ਆਪ ਕਰ ਲਓ।
ਸੀਲ ਠੰਡੀ ਬਥੇਰੀ, ਜਿਵੇਂ ਮਰਜ਼ੀ ਐ ਬੈਠਾ ਰਹੇ, ਕੋਈ ਵਾਸਤਾ ਨਹੀਂ।
ਠੀਕ ਹੈ ਜੀ, ਠੀਕ ਹੈ ਜੀ, ਜਿਵੇਂ ਮਰਜ਼ੀ ਬਾਈ ਕਹਿੰਦਾ ਹੇਠਾਂ ਬੈਠਾ ਰਹੋ। ਠੀਕ ਹੈ ਜੀ। ਲਓ ਜੀ ਜਰਸੀ ਤੇ ਲੇਵੇ ਦਾ ਅੰਦਾਜ਼ਾ ਭਰਾ ਤੁਸੀਂ ਲਾ ਸਕਦੇ ਹੋ, ਠੀਕ ਹੈ ਨਾ, ਦੇਖ ਸਕਦੇ ਹੋ। ਠੀਕ ਹੈ ਜੀ। ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਦਾ ਵਪਾਰ ਦਾ ਕੰਮ ਆ ਭਰਾ, ਠੀਕ ਹੈ ਨਾ। ਲਓ ਜੀ। ਹਾਂਜੀ ਬਈ ਦੂਜੀ ਦੀ ਦੱਸੋ ਜਾਣਕਾਰੀ।
ਇਹ ਪਹਿਲਣ ਬੈੜ ਆ ਬਾਈ, ਤੇ ਆਹ ਬੱਚੀ ਹੈ ਜੀ, ਬਾਈ ਦਿਨ ਇਹਨੂੰ ਹੋ ਗਏ ਸੂਈ ਨੂੰ।
ਹਾਂਜੀ ਹਾਂਜੀ,
ਇਸ ਟਾਈਮ ਸੋਲਾਂ ਕਿਲੋ ਬੋਲਾ ਇਹਦੇ ਥੱਲੇ ਮੰਨ।
ਸੋਲਾਂ ਕਿਲੋ।
ਹਾਂ, ਜਮਾ ਮਿਣ ਕੇ ਲੈ ਜੇ ਅਗਲਾ,
ਠੀਕ ਠੀਕ ਹੈ ਜੀ, ਚਾਹੇ ਦੋ ਡੰਗ ਚੋ ਕੇ ਲਈ।
ਚਾਰ ਡੰਗ ਚੋਈ ਜਾਏ ਬਈ ਭਾਵੇਂ ਜੀ, ਇਹ ਤਾਂ ਬੱਚੀ ਆਪਣੀ।
ਠੀਕ ਆ ਬਾਈ ਚਮਕੌਰ, ਰੇਟ ਰੂਟ ਯਾਰ ਇਹਦਾ?
ਰੇਟ ਕਰਾਉਣ ਨੂੰ ਜਿੰਨਾ ਮਰਜ਼ੀ ਕਰਾਈ ਜਾਏ, ਪੰਜਾਹ ਹਜ਼ਾਰ ਦੀ ਦੇਣੀ ਹੈ ਜੀ।
ਠੀਕ ਆ।
ਹਾਂ,
ਮਗਰ ਵੀ ਬੱਸੀ ਯਾਰ ਸਹਿਰ ਲਾ। ਲਓ ਜੀ, ਐਰ ਸਹਿਰ ਦੀ ਮਗਰ ਬੱਸੀ ਆ ਤੇ ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ, ਫਾੜੀ ਵਾਲਾ ਲੇਵਾ ਭਰਾ, ਠੀਕ ਆ ਨਾ, ਚੈੱਕ ਕਰ ਸਕਦੇ ਹੋ। ਤੇ ਬਾਕੀ ਤੁਹਾਨੂੰ ਦਿਖਾਉਣਾ ਤੋਰਾ। ਲਓ ਜੀ,
ਚੋਏ ਤੋਂ ਜੀ ਐ ਬਣ ਜਾਂਦੀ ਹੈ ਜਮਾ ਪੂਣੀ ਵਰਗੀ।
ਠੀਕ ਹੈ ਜੀ। ਲਓ ਜੀ, ਕੱਦ ਬੈੱਡ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ ਤੇ ਲੇਵੇ ਦਾ ਅੰਦਾਜ਼ਾ ਤੁਸੀਂ ਇਹਦਾ ਲਾ ਸਕਦੇ ਹੋ, ਜੱਜਮੈਂਟ ਕਰਨੀ, ਫਾੜੀ ਵਾਲਾ ਲੇਵਾ। ਠੀਕ ਹੈ ਜੀ, ਮੋੜ ਦੋ ਭਰਾ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਲਓ ਜੀ, ਕੋਈ ਜ਼ੂਮ ਨਹੀਂ, ਸਿੰਪਲ ਵੀਡੀਓ ਭਰਾ, ਠੀਕ ਹੈ ਨਾ। ਲਓ ਜੀ, ਠੀਕ ਹੈ ਜੀ। ਬਾਈ ਨੇ ਰੇਟ ਆਪਾਂ ਨੂੰ ਦੱਸਤਾ ਭਰਾ, ਠੀਕ ਹੈ ਨਾ। ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਹਾਂਜੀ ਬਈ ਤੀਜੀ ਗਾਂ ਦੀ ਦੱਸੋ ਜਾਣਕਾਰੀ ਬਾਈ।
ਇਹ ਬਈ ਤੀਜਾ ਸੂਆ ਗਈ, ਬਾਰਾਂ ਕਿਲੋ ਦੁੱਧ ਹੈ ਇਹਦੇ ਥੱਲੇ, ਢਾਈ ਮਹੀਨੇ ਦੀ ਸੂਈ ਵੀ ਆ।
ਹਾਂਜੀ, ਬਾਰਾਂ ਲੀਟਰ, ਢਾਈ ਮਹੀਨੇ ਦੀ ਸੂਈ।
ਹਾਂ ਹਾਂ, ਨਹੀਂ ਬੱਚਾ ਹੈ ਨਹੀਂ ਇਹਦਾ।
ਠੀਕ ਹੈ। ਬੱਚਾ ਬੱਚਾ ਜੀ? ਠੀਕ ਆ। ਤੇ ਚਮਕੌਰ ਭਾਈ ਰੇਟ ਇਹਦਾ?
ਇਹ ਬਿਆਲੀ ਹਜ਼ਾਰ ਕਰ ਦਿਆਂਗੇ ਇਹਦਾ ਮੁੱਲ।
ਇਹਦਾ ਬਿਆਲੀ ਹਜ਼ਾਰ, ਚਾਹੇ ਦੋ ਡੰਗ ਚੋ ਕੇ
ਹਾਂ ਜੀ, ਦੋ ਡੰਗ ਚਾਰ ਡੰਗ ਆਪਦੀ ਤਸੱਲੀ ਕਰ ਲਿਆ ਜਾ ਅਗਲਾ।
ਤਸੱਲੀ ਕਰਕੇ ਲੈ ਕੇ ਜਾਓ।
ਹਾਂ ਜੀ ਹਾਂ,
ਠੀਕ ਹੈ ਜੀ। ਲਓ ਜੀ, ਲੇਬਰ ਅੰਦਾਜ਼ਾ ਤੁਸੀਂ ਫੇਰ ਲਾ ਸਕਦੇ ਹੋ, ਜੱਜਮੈਂਟ ਕਰ ਸਕਦੇ ਹੋ, ਕੋਈ ਜ਼ੂਮ ਨਹੀਂ। ਲਓ ਜੀ, ਸੈਂਪਲ ਵੀਡੀਓ ਆ। ਠੀਕ ਹੈ ਜੀ, ਬਾਈ ਨੇ ਰੇਟ ਆਪਾਂ ਨੂੰ ਤੈਨੂੰ ਦੱਸਤੇ। ਕੋਈ ਹੋਰ ਤਾਂ ਨਹੀਂ ਸੇਲ ਇੱਕ ਦੀ?
ਨਾ, ਹੋਰ ਨਹੀਂ ਹੈਗਾ ਜੀ।
ਠੀਕ ਹੈ ਜੀ।
ਇਹੀ ਤਿੰਨ ਨਗ।
ਤਿੰਨ ਨਗ ਵਿਕਾਊ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਓਕੇ ਬਾਈ। ਬਾਈ ਇੱਥੇ ਹੁਣ ਚੱਕ ਲਾ ਮਾੜੀ।